ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਪੇਜ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਮੈਂ ਤੁਹਾਡੇ ਲਈ ਫੇਰ ਮਰੂਤੀ ਕਾਰ ਲੈ ਕੇ ਆਇਆ, 02 ਇੰਜਣ ਕਾਰ ਦਾ, 2003 ਮਾਡਲ ਆ। ਗੱਡੀ ਵਧੀਆ ਬਾਈ, ਸਿੱਖਣ ਸਾਖਣ ਨੂੰ ਵਧੀਆ ਗੱਡੀ ਆ। ਤੇ ਮੈਂ ਤੁਹਾਨੂੰ ਗੱਡੀ ਦੀ ਕੰਡੀਸ਼ਨ ਚੈੱਕ ਕਰਾਉਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਆਪਣੇ ਚੈਨਲ ਤੇ ਬਹੁਤ ਵੀਡੀਓ ਪਈਆਂ ਹੋਈਆਂ ਇਦਾਂ ਦੀਆਂ, ਤੇ ਤੁਸੀਂ ਜਾ ਕੇ ਚੈੱਕ ਕਰ ਲਿਓ। ਤੇ ਹੁਣ ਮੈਂ ਤੁਹਾਨੂੰ ਗੱਡੀ ਚੈੱਕ ਕਰਾਉਣਾ, 2003 ਮਾਡਲ ਆ, ਇੰਜਨ ਗੇਅਰ ਵਧੀਆ ਗੱਡੀ ਦਾ ਤੇ ਰੇਟ ਵੀ ਭਾਅ ਸਿਰੇ ਆ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਗੱਡੀ। ਤੇ ਮੈਂ ਤੁਹਾਨੂੰ ਚੈੱਕ ਕਰਾਉਣਾ, ਆਜੋ ਫਿਰ। ਤੇ ਲੋ ਮੇਰੇ ਵੀਰੋ, ਪਹਿਲਾਂ ਗੱਡੀ ਚੈੱਕ ਕਰੋ, ਮੈਂ ਤੁਹਾਨੂੰ ਚਾਰੇ ਪਾਸੋਂ ਚੈੱਕ ਕਰਾਉਣਾ। ਤੇ 2003 ਮਾਡਲ ਆ, ਮਾੜੀ ਮੋਟੀ ਚਲੋ ਡੈਂਟਿੰਗ ਪੇਂਟਿੰਗ ਤਾਂ ਹੁੰਦੀ ਓ ਆ। PB number ਆ ਕਾਰ ਦਾ ਤੇ ਕੰਡੀਸ਼ਨ ਚੈੱਕ ਕਰੋ ਬਈ। ਓਕੇ ਆ ਕਾਰ, ਇੰਜਨ ਗੇਅਰ ਵਧੀਆ ਕਾਰ ਦਾ, ਟਾਇਰ ਠੀਕ ਨੇ ਤੇ ਸੈਕਿੰਡ ਓਨਰ ਆ। ਅੰਦਰੋਂ ਵਧੀਆ ਕਾਰ, ਸੀਟ ਕਵਰ ਵਧੀਆ ਨੇ ਤੇ ਏਸੀ ਆ, ਏਸੀ ਪਰ ਚੱਲਦਾ ਨਹੀਂ ਹੈਗਾ। ਤੇ ਆ ਅੱਗਿਓਂ ਕੰਡੀਸ਼ਨ ਰਹੀ ਇਹਦੀ ਤੇ ਪਾਸਿੰਗ ਹੋ ਜੂਗੀ ਇਹਦੀ ਜੇ ਕਰਾਉਣੀ ਆ। ਤੀਜੇ ਮਹੀਨੇ 'ਚ ਟੁੱਟੀ ਆ 2023 ਦੇ। ਤੇ ਤੁਹਾਡੇ ਸਾਹਮਣੇ ਜੋ ਵੀ ਹੈਗੀ ਹੈ ਕੰਡੀਸ਼ਨ ਚੈੱਕ ਕਰ ਲਓ, ਆਪਾਂ ਪ੍ਰੋਪਰ ਸਾਰੀ ਡਿਟੇਲ ਦਵਾਂਗੇ ਗੱਡੀ ਦੀ ਜੋ ਵੀ ਹੈਗੀ ਆ। ਇੰਜਣ ਵਧੀਆ, ਟਾਇਰਾਂ ਦੀ ਹਾਲਤ ਠੀਕ ਹੈ, ਅੱਗੇ ਵਾਲੇ ਤਾਂ ਖਤਮ ਜਿਹੀ ਹੈ ਤੇ ਪਿੱਛੇ ਵਾਲੇ ਠੀਕ ਨੇ। ਲੱਗੀ ਵੱਜੀ ਨਹੀਂ ਹੈ ਕਿਤੋਂ ਕਾਰ, ਮਾੜੀ ਮੋਟੀ ਡੈਂਟਿੰਗ ਪੇਂਟਿੰਗ ਤਾਂ ਚਲੋ ਹੁੰਦੀ ਆ। ਅੰਦਰੋਂ ਵਧੀਆ, ਸੀਟ ਕਵਰ ਵਧੀਆ ਨੇ ਕਾਰ ਦੇ, ਚਲਾਵਾ ਵਧੀਆ ਕਾਰ ਦਾ ਤੇ ਮਗਲੈਲ ਵਗੈਰਾ ਨਹੀਂ ਚੱਕਦੀ ਹੈਗੀ। ਓਕੇ ਆ ਕਾਰ। PB 70 number ਆ ਕਾਰ ਦਾ। ਇੱਥੋਂ ਡਿੱਗੀ ਹੈਗੀ ਆ ਗਲੀ ਵੀ ਥੋੜ੍ਹੀ ਜਿਹੀ ਪਰਲੀ ਸਾਈਡ ਤੋਂ। ਤੇ ਪਾਸਿੰਗ ਕਰਾਉਣੀ ਆ, ਪਾਸਿੰਗ ਵੀ ਹੋ ਜੂਗੀ। ਤੇ ਵਧੀਆ ਕਾਰ ਯਾਰ, ਜੇ ਬੰਦੇ ਨੇ ਸਿੱਖਣ ਨੂੰ ਲੈਣੀ ਆ, ਉਹ ਵਧੀਆ ਕਾਰ ਆ। ਤੇ ਕਸਟਮਰ ਦੀ ਹੈ, ਕਿਸੇ ਡੀਲਰ ਦੀ ਨਹੀਂ ਹੈਗੀ, ਕਸਟਮਰ ਦੀ ਕਾਰ ਆ ਇਹ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਉਸ ਤੋਂ ਬਾਅਦ ਚ ਬਈ ਆਪਾਂ ਕਾਰ ਦੇਣੀ ਆ 46,000 ਦੀ, 46,000 ਡਿਮਾਂਡ ਆ ਆਪਣੀ ਬਈ ਕਾਰ ਦੀ। ਤੇ ਹੋਰ ਮੌਕੇ ਤੇ ਕਰ ਦਾਂਗੇ ਮਾਣ ਤਾਣ ਜਿੰਨਾ ਕੁ ਵੀ ਹੋਇਆ, ਬੰਦਾ ਜਦ ਦੇਖਣ ਆਊਗਾ ਕਾਰ, ਜਿਵੇਂ ਸਿੱਖਣ ਸੁੱਖਣ ਵਗੈਰਾ ਆਉਂਦਾ ਬੰਦਾ, ਵਧੀਆ ਪਾਸਿੰਗ ਵੀ ਹੋ ਜੂਗੀ, ਪਾਸਿੰਗ ਕਰਾ ਦਾਂਗੇ। ਤੇ ਬੰਦੇ ਦੇ ਆਈਡੀ ਪ੍ਰੂਫ ਵਗੈਰਾ ਸਾਰੇ ਕੁਝ ਹੈਗੇ ਆ ਆਪਣੇ ਕੋਲ। ਤੇ ਲੋ ਵੀ ਗੱਡੀ ਚੈੱਕ ਕਰ ਲਓ। ਹੋਈ ਹੋਈ ਹੈ ਪਾਸਿੰਗ ਇੱਕ ਵਾਰੀ। ਨੰਬਰ ਬੋਲ ਦੇਣਾ ਭਰਾ, 7351533867 ਤੇ ਆਪਾਂ ਨੂੰ ਕਾਲ ਕਰ ਲਿਓ। ਆਪਣੇ ਚੈਨਲ ਤੇ ਹੋਰ ਵੀ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੋਰ ਆਪਣੀਆਂ ਬਹੁਤ ਵੀਡੀਓ ਆਉਣਗੀਆਂ, ਹੁਣ ਡੇਲੀ ਆਇਆ ਕਰਨਗੀਆਂ ਵੀਡੀਓ ਤੇ ਹਰੇਕ ਤਰ੍ਹਾਂ ਦੀ ਵੀਡੀਓ ਆਉਣਗੀਆਂ ਆਪਣੇ ਚੈਨਲ ਤੇ, ਤੁਸੀਂ ਜਾ ਕੇ ਚੈੱਕ ਕਰ ਲਿਓ। ਤੇ ਗੱਡੀ ਵਧੀਆ ਬਈ, ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਆ, ਕੰਮ ਵਧੀਆ ਗੱਡੀ ਦਾ ਹਨਾ, ਕੋਈ ਕੰਪਲੇਂਟ ਨਹੀਂ ਹੈਗੀ ਕਾਰ 'ਚ। ਤੇ ਲੋਕੇਸ਼ਨ ਹੈਗੀ ਹੈ ਬਾਈ ਰਾਜਪੁਰਾ, ਬਸੰਤਪੁਰਾ ਪਿੰਡ ਆ ਆਪਣਾ, ਜ਼ਿਲ੍ਹਾ ਪਟਿਆਲਾ ਬਾਈ। ਤੇ ਕਾਰ ਦਾ ਨੰਬਰ PB070 ਆ। ਤੇ ਵਧੀਆ ਕਾਰ ਆ ਬਾਈ, ਜਿਹਨੇ ਚਲਾਉਣ ਨੂੰ ਸਿੱਖਣ ਨੂੰ ਲੈਣੀ ਹੈ ਗੱਡੀ ਦੇ, ਤੇ ਹਲਕੇ ਜਿਹੇ ਭਾਅ ਦੀ ਆ। ਤੇ ਹੋਰ ਕਰ ਦਾਂਗੇ ਬਾਈ ਮੌਕੇ ਤੇ ਜਿੰਨਾ ਕੁ ਵੀ ਹੋਇਆ, ਜਿਹੜਾ ਬੰਦਾ ਦੇਖਣਾ ਹੋਊਗਾ ਕਾਰ, ਉਹ ਯਾਨੀ ਕਿ ਮੌਕੇ ਤੇ ਹੋ ਜਾਊਗਾ। ਤੇ ਆਪਾਂ ਇਹ ਨਹੀਂ ਹੈਗਾ ਵੀ 46,000 ਦੀ ਉਹ ਦੇਣੀ ਆ, ਜਿੰਨੀ ਕੁ ਘਟੀ ਆਪਾਂ ਮੌਕੇ ਤੇ ਆਪਾਂ ਦੇ ਦਾਂਗੇ ਕਰ ਕਰਾ ਕੇ। ਤੇ ਕੰਮ ਵਗੈਰਾ ਓਕੇ ਆ, ਸਰਵਿਸ ਵਗੈਰਾ ਡਨ ਆ ਕਾਰ ਦੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।